ਹਾਂਜੀ, Pind kale ke vlog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ, ਕਿਵੇਂ, ਠੀਕ ਠਾਕ ਆ ਜੀ? ਤੇ ਇੱਕ ਤਾਂ ਨਾ ਜਦੋਂ ਆਪਾਂ ਵੀਡੀਓ ਦਾ ਮੈਂ ਪਹਿਲਾਂ ਸਟਾਰਟ ਕਰਦੀ ਬੋਲਦੀ ਹਾਂ, ਕਿਉਂਕਿ ਮੇਰੇ ਦੋ ਬਲੌਗ ਆ, ਮੈਂ ਦੋਨਾਂ 'ਚ ਵੀਡੀਓ ਪਾਉਣੀ ਕਰਕੇ ਮੇਰੇ ਐਂ ਹੋ ਜਾਂਦਾ ਵੀ ਵੀਰਪਾਲ ਕੌਰ ਬਲੌਗ, ਤੇ ਕਿਉਂਕਿ ਉਹ 'ਤੇ ਵੀਡੀਓ ਫਿਰ ਆਪਾਂ ਪਾਉਣੇ ਨਾ। ਹੋਰ ਸੁਣਾਓ ਜੀ, ਕਿਵੇਂ, ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਠੰਡ ਬਹੁਤ ਜ਼ਿਆਦਾ ਹੋਈ ਵੀ ਹੈ ਤੇ ਆਪਣੀ ਤਾਂ ਕੋਟੀ ਵੀ ਉਹ ਪਾਈ ਵੀ ਜਿਹੜੀ ਪੂਰੀ ਠੰਡ ਕਵਰ ਕਰੇ, ਰੋਕੇ। ਤੇ ਆਪਾਂ ਅੱਜ ਵੀਡੀਓ ਲੈ ਕੇ ਆਏ ਆ ਤੁਹਾਡੇ ਵਾਸਤੇ ਪਾਰਟੀ ਵਿਆਹ ਦੁਪੱਟਿਆਂ ਦੀ। ਤੇ ਇਹਦੇ ਵਿੱਚੋਂ ਬਹੁਤ ਭੈਣਾਂ ਕਹਿੰਦੀਆਂ ਸੀ ਵੀ ਦੁਬਾਰਾ ਤੁਸੀਂ ਵੀ ਦੀਦੀ ਦੁਪੱਟੇ ਮੰਗਵਾਏ ਨਹੀਂ, ਕਿਉਂਕਿ ਦੁਪੱਟੇ ਆਪਣੇ ਨਾਲ ਦੀ ਨਾਲ ਸੇਲ ਹੋ ਗਏ ਸੀ ਤੇ ਠੰਡ ਜ਼ਿਆਦਾ ਹੋਣ ਕਰਕੇ ਤੇ ਇੱਕ ਜਾਕਟਾਂ ਕੋਟੀਆਂ ਦਾ ਕਸ ਹੋਣ ਕਰਕੇ ਫਿਰ ਵੀ ਇਸ ਤਰ੍ਹਾਂ ਹੋ ਗਿਆ ਵੀ ਨਹੀਂ ਮੰਗਵਾਏ ਗਏ। ਤੇ ਲਓ ਜੀ, ਆਪਣੇ ਕੋਲੇ ਤਿੰਨ ਦੁਪੱਟੇ ਪਏ ਨੇ। ਇਹ 'ਚ ਇੱਕ ਆਪਾਂ ਕੋਰੀਅਰ ਕਰਵਾਉਣੇ, ਤੁਹਾਨੂੰ ਉਹ ਵੀ ਦਿਖਾਵਾਂਗੇ। ਦੋ ਆਪਣੇ ਕੋਲ ਐਕਸਟਰਾ ਪਏ ਆ, ਜੇ ਤੁਹਾਨੂੰ ਵੀ ਜ਼ਰੂਰਤ ਆ ਤੁਸੀਂ ਮੰਗਵਾ ਸਕਦੇ ਆ ਬਹੁਤ ਘੱਟ ਰੇਟਾਂ ਤੇ। ਤੇ ਲਓ ਜੀ, ਵੀਡੀਓ ਜ਼ਿਆਦਾ ਲੰਬੀ ਨਹੀਂ ਕਰਦੇ ਆਪਾਂ, ਕਿਉਂਕਿ ਕਿਤੇ ਠੰਡ ਬਹੁਤ ਜ਼ਿਆਦਾ ਹੋਈ ਪਈ ਆ, ਮੌਸਮ ਸਹੀ ਨਹੀਂ ਹੈਗਾ। ਤੇ ਆਪਾਂ ਤੁਹਾਨੂੰ ਦਿਖਾਉਣੀ ਆ ਤੇ ਜਿਹੜੀ ਆਪਾਂ ਕੋਰੀਅਰ ਕਰਵਾਵਾਂਗੇ ਤੇ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ ਕਿੱਥੇ ਆਪਾਂ ਕਰਵਾਉਣੀ ਆ। ਤੇ ਜੇ ਦੋ ਪੀਸ ਆਪਣੇ ਕੋਲ ਵੱਧ ਗਏ ਤੇ ਜੇ ਤੁਹਾਨੂੰ ਲੋੜ ਆ ਤੁਸੀਂ ਮੰਗਵਾ ਸਕਦੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ। ਬਹੁਤ ਤਹਿ ਦਿਲੋਂ ਧੰਨਵਾਦ, ਤੁਸੀਂ ਮੈਨੂੰ ਇੰਨਾ ਰਿਸਪੌਂਸ ਵਧੀਆ ਪਿਆਰ ਦਿੱਤਾ, ਸੋਹਣੇ ਸੋਹਣੇ ਕਮੈਂਟ ਕਰਦੀਆਂ ਮੇਰੀਆਂ ਭੈਣਾਂ ਮੈਨੂੰ। ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਲਓ ਜੀ, ਇਹ ਇੱਕ ਦੁਪੱਟਾ ਆਪਾਂ ਕੋਰੀਅਰ ਕਰਵਾਉਣਾ ਮੇਰੀ ਬਹੁਤ ਪਿਆਰੀ ਭੈਣ ਕਿਰਨ, ਉਹ ਅਸੀਂ YouTube ਤੇ ਇਕੱਠੀਆਂ ਜਾਣੀ ਇੱਕ ਦੂਜੇ ਨਾਲ ਜਾਣੂ ਪਛਾਣੂ ਹੋਈਆਂ। ਤੇ ਇਹ ਵੈਸੇ ਚਲੋ ਅੱਜ ਕੋਰੀਅਰ ਕਰਵਾਉਣ ਨਹੀਂ ਜਾਇਆ ਗਿਆ ਹਨਾ, ਤੇ ਠੰਡ ਜ਼ਿਆਦਾ ਕਰਕੇ ਤੇ ਨਹੀਂ ਅੱਜ ਕੋਈ ਗਿਆ ਗਾ, ਤੇ ਨਹੀਂ ਤੁਹਾਨੂੰ ਦਿਖਾਈ ਨਹੀਂ ਸੀ ਜਾਣੀ। ਤੇ ਚਲੋ ਅੱਜ ਆਪਾਂ ਤੁਹਾਨੂੰ ਦਿਖਾਉਣੀ ਆ ਭੈਣ ਦਾ ਦੁਪੱਟਾ, ਕਿਤੇ ਨਾਲ ਨਾ ਰਲ ਜੇ। ਭੈਣ ਨੇ ਫਿਰ ਲਾਈਵ ਦੇ ਵਿੱਚ ਪਸੰਦ ਕੀਤਾ ਸੀ ਇਹ। ਤੇ ਲਓ ਜੀ, ਇੱਕ ਆਪਾਂ ਭੈਣ ਨੂੰ ਗਿਫਟ ਕਰ ਲਾਂਗੇ। ਇਹ ਦਿਖਾਉਣਾ ਨਹੀਂਗਾ, ਭੈਣ ਜਾ ਕੇ ਖੋਲੂਗੀ ਤੇ ਦਿਖਾਊਗੀ ਤੁਹਾਨੂੰ ਆਪਾਂ ਕੀ ਘੱਲਿਆ ਗਾ। ਇਹ ਕਿਰਨ ਭੈਣ ਨੇ ਆਪਣੇ ਨਾਲ YouTube ਤੋਂ ਜੁੜੇ ਹੋਏ, ਰਾਜਗੜ੍ਹ ਤੋਂ, ਰਾਜਗੜ੍ਹ ਆ ਪਿੰਡ ਦਾ ਭੈਣ ਦਾ ਨਾਂ। ਦੀਪ ਬਲੌਕ ਵਾਲੇ ਭੈਣ ਆ, ਜਿਹੜੀਆਂ YouTube ਤੇ ਭੈਣਾਂ ਵੀ ਇੱਕ ਦੂਜੇ ਦੀ ਵੀਡੀਓ ਵੇਖਦੀਆਂ, ਉਹਨਾਂ ਤੋਂ ਪਤਾ ਲੱਗ ਗਿਆ ਹੋਊਗਾ ਜਿਹੜੀ ਦੀਪ ਬਲੌਕ ਵਾਲੇ ਭੈਣ ਨੇ। ਲਓ ਜੀ, ਇਹ ਮੇਰੀ ਕਿਰਨ ਭੈਣ ਦਾ ਦੁਪੱਟਾ ਵਾ, ਬਹੁਤ ਸੋਹਣਾ ਦੁਪੱਟਾ ਵਾ। ਰਲ ਨਾ ਜਾਵੇ ਦੂਜਿਆਂ ਦੇ ਨਾਲ, ਤੇ ਥੋੜ੍ਹਾ ਥੋੜ੍ਹਾ ਫਰਕ ਹੁੰਦਾ ਵਾ ਇਹਨਾਂ ਦਾ। ਲਓ ਜੀ, ਲਓ ਕਿਰਨ ਭੈਣ ਆਪਣੀ ਵੀਡੀਓ ਦੇਖਣਗੇ। ਲਓ ਭੈਣ ਦੇਖੋ, ਆਹ ਦੁਪੱਟਾ ਆਪਾਂ ਤੁਹਾਨੂੰ ਘੱਲਣ ਲੱਗੇ। ਤੁਹਾਨੂੰ ਵੀ ਇਸ ਤਰ੍ਹਾਂ ਚੀਜ਼ਾਂ ਦੀ ਜ਼ਰੂਰਤ ਹੋਵੇ, ਤੁਸੀਂ ਕਮੈਂਟ ਕਰਕੇ ਦੱਸਿਓ, ਆਪਾਂ ਦੁਪੱਟੇ ਹੋਰ ਆਰਡਰ ਕਰਵਾ ਲਾਂਗੇ, ਹੋਰ ਮੰਗਵਾ ਲਾਂਗੇ। ਜੇ ਨਾ ਵੀ ਉਹਨਾਂ ਨੇ ਕੋਰੀਅਰ ਕਰਵਾਏ ਤਾਂ ਆਪਾਂ ਆਪ ਜਾ ਕੇ ਲੈ ਆਵਾਂਗੇ। ਲਓ ਜੀ, ਕਿੱਡੇ ਸੋਹਣੇ ਫਲਾਵਰ ਆ।
ਇਹ ਕਿਰਨ ਭੈਣ ਨੇ ਪਸੰਦ ਕੀਤੀ ਸੀ, ਲਾਈਵ 'ਚ ਆਪਾਂ ਦਿਖਾਤੇ ਸੀਗੇ ਦੁਪੱਟੇ। ਇਹ ਹੈਵੀ ਆ, ਸਵੇਰੇ ਆਪਾਂ ਤੁਹਾਨੂੰ ਦਿਖਾ ਦਾਂਗੇ ਜਿਹੜੇ ਆਪਣੇ ਮਤਲਬ ਇਹ ਤੋਂ ਘੱਟ ਰੇਟਾਂ ਵਾਲੇ ਆ ਤੇ ਥੋੜ੍ਹੇ ਜਿਹੇ ਉਹ ਸਿੱਪੀ ਸਿਤਾਰੇ ਘੱਟ ਲੱਗੇ ਹੋਏ ਆ। ਲਓ ਜੀ, 650 ਰੁਪਈਆ ਰੇਟ ਰਹੂਗਾ। ਬਹੁਤ ਸੋਹਣੇ ਹੈਵੀ ਦੁਪੱਟੇ ਨੇ, ਪਾਰਟੀ ਵੇਅਰ ਦੁਪੱਟੇ ਨੇ, ਕਿਉਂਕਿ ਇਹਨਾਂ ਦੀ ਲੁੱਕ ਥੋੜ੍ਹੀ ਵੱਖਰੀ ਹੁੰਦੀ ਆ ਨਾ। ਜਿੱਦਾਂ ਆਪਾਂ ਤਿਆਰ ਕਰਵਾਉਣੇ, ਉਹ ਹਰ ਇੱਕ ਦੇ ਹੁੰਦਾ ਦੁਪੱਟਾ, ਪਰ ਇਹ ਦੁਪੱਟਾ ਥੋੜ੍ਹਾ ਜਿਹਾ ਵੱਖਰੀ ਲੁੱਕ ਦਾ। ਲਓ ਲਓ ਭੈਣ ਕਿਰਨ, ਤੁਸੀਂ ਵੇਖੋ ਆਪਣਾ ਦੁਪੱਟਾ। ਬਲੈਕ ਕਲਰ ਨਾਲ ਲਓ, ਮਸਟਰਡ ਨਾਲ ਲਓ, ਗਾਜਰੀ ਨਾਲ ਲਓ, ਫਰੋਜੀ ਨਾਲ ਲਓ, ਪਿੰਕ ਨਾਲ ਲਓ, ਕਿੰਨੇ ਕਲਰ ਇਹਦੇ ਵਿੱਚ ਹੈ ਨਾ, ਤੁਸੀਂ ਲੈ ਸਕਦੇ, ਜਿਹੜੇ ਮਰਜ਼ੀ ਸੂਟ ਨਾਲ ਤੁਸੀਂ ਵਿਅਰ ਕਰ ਸਕਦੇ ਆ। ਪਰਪਲ ਨਾਲ ਵੀ ਚੱਲੂਗਾ, ਪਰਪਲ ਵੀ ਇਹਦੇ ਵਿੱਚ ਹੈਗਾ ਵਾ। ਆਹ ਇੱਧਰਲੀ ਸਾਈਡ ਪਰਪਲ ਵੀ। ਲਓ ਜੀ, ਬਹੁਤ ਸੋਹਣੇ ਕਲਰ ਇਹਦੇ ਵਿੱਚ। ਤੇ ਭੈਣ ਕੇ ਹੈਗਾ ਜੀ ਵਿਆਹ, ਭੈਣ ਨੇ ਜਾਣਾ ਹੈਗਾ ਨਾਨਕ ਛੱਕ ਤੇ, ਤੇ ਦੁਪੱਟਾ ਭੈਣ ਵਿਅਰ ਕਰਨਗੇ, ਆਪਾਂ ਦੇਖਾਂਗੇ, ਭੈਣ ਵੀਡੀਓ ਵੀ ਬਣਾਉਣਗੇ। ਲਓ ਜੀ, ਇਹ ਆਪਾਂ ਭੈਣ ਨੂੰ ਰੇਟ ਲਾਇਆ ਜੀ 650 ਦਾ। ਲਓ ਜੀ, ਇਹ ਕਿਰਨ ਭੈਣ ਕੋਲੇ ਵੀਡੀਓ ਪਹੁੰਚ ਜੂਗੀ, ਭੈਣ ਦੇਖ ਲੈਣਗੇ। ਲਓ ਭੈਣ, ਇਹ ਆਪਦਾ ਦੁਪੱਟਾ ਆਪਾਂ ਪਹਿਲੇ ਪਾਸੇ ਕਰ ਦਈਏ, ਕਿਉਂਕਿ ਵਿੱਚ ਨਾ ਮਲਟੀ ਸ਼ੇਡ 'ਚ ਹੁੰਦੇ ਆ, ਵਿੱਚ ਨਾ ਰਲ ਜਾਣਾ। 650 ਰੇਟ ਆ। ਤੇ ਇਹ ਆਪਾਂ ਤੁਹਾਨੂੰ ਜਿਹੜੇ ਆਪਣੇ ਕੋਲੇ ਦੋ ਐਕਸਟਰਾ ਰਹਿ ਗਏ, ਆਪਾਂ ਤੁਹਾਨੂੰ ਦਿਖਾ ਦਿੰਦੇ। ਇਹ ਹੈ ਕਿ 650 ਵਾਲੇ ਕੱਲ੍ਹ ਨੂੰ ਥੋੜ੍ਹੇ ਘੱਟ ਰੇਟ ਵਾਲੇ ਆਪਾਂ ਦਿਖਾ ਦਾਂਗੇ ਤੁਹਾਨੂੰ। ਤੁਹਾਨੂੰ ਕੋਈ ਵੀ ਲੋੜ ਹੋਵੇ, ਤੁਸੀਂ ਮੰਗਵਾ ਸਕਦੇ ਆ। ਲਓ ਜੀ, ਇਹ ਭੈਣ ਦਾ ਤੇ ਇਹ ਭੈਣ ਕੋਲ ਗਿਫਟ ਪਹੁੰਚੂਗਾ, ਕਿਉਂਕਿ ਅਸੀਂ YouTube ਤੇ ਭੈਣਾਂ ਜਦੋਂ ਇੱਕ ਦੂਜੇ ਦੇ ਨਾਲ ਅਸੀਂ ਫਿਰ ਵੀ ਫੋਨ ਤੇ ਵੀ ਗੱਲ ਕਰਦੀਆਂ ਹਨਾ, ਫਿਰ ਅਸੀਂ ਇੱਕ ਦੂਜੇ ਤੋਂ ਭੈਣ ਭਰਾ ਤੋਂ ਵੱਧ ਕੇ ਹੁੰਦੀਆਂ ਨੇ ਫਿਰ, ਕਿਉਂਕਿ ਭੈਣ ਕਿਹੜਾ ਆਪਣੇ ਗਿਫਟ ਤੇ ਬੈਠੀ, ਇੱਕ ਮਾਣ ਹੁੰਦਾ ਗਾ ਆਪਾਂ ਇੱਕ ਦੂਜੇ ਨੂੰ। ਲਓ ਜੀ, ਇਹ ਦੁਪੱਟੇ ਆ ਗਏ ਜੀ ਤੁਹਾਡੇ ਲੈਣ ਵਾਸਤੇ, ਤੁਸੀਂ ਲੈ ਸਕਦੇ ਆ ਇਹ ਦੁਪੱਟਾ। ਬਹੁਤ ਪਿਆਰ ਮਿਲਿਆ ਮੈਨੂੰ ਇਹ ਦੁਪੱਟਿਆਂ ਦਾ। ਮੈਂ ਬਸ ਸਿੰਗਲ ਸਿੰਗਲ ਪੀਸ ਰਹਿ ਗਏ, ਕਿਉਂਕਿ ਸਾਨੂੰ ਦੋ ਦੋ ਤਿੰਨ ਤਿੰਨ ਪੀਸ ਇੱਕ ਦੇ ਨਾਲ ਦੇ ਘੱਲਦੇ ਆ। ਤੇ ਆਪਾਂ ਪਹਿਲਾਂ ਤੁਹਾਨੂੰ ਦਿਖਾਤੇ ਸੀਗੇ, ਉਹ ਆਪਣੇ ਸਾਰੇ ਸੇਲ ਹੋ ਗਏ। ਦੇਖੋ ਜੀ, ਤਿੰਨ ਤਿੰਨ ਦੋ ਦੋ ਪੀਸ ਪਾ ਦਿੰਦੇ, ਕਿਉਂਕਿ ਤੁਹਾਨੂੰ ਮੈਂ ਅੱਗੇ ਵੀ ਦੱਸਿਆ, ਜਿਹੜੇ ਕੋਰੀਅਰ ਆਏ, ਜਿਹੜੇ ਆਪਾਂ ਔਨਲਾਈਨ ਕਰਵਾਉਣੇ ਆ ਨਾ, ਉਹਨੂੰ ਇਹ ਨਹੀਂ ਹੁੰਦੇ ਵੀ ਛਾਂਟੀ ਕਰਕੇ ਉਹਨਾਂ ਨੇ ਇੱਕ ਇੱਕ ਸਾਨੂੰ ਦੁਪੱਟਾ ਜਾਂ ਸੂਟ ਘੱਲਣਾ ਹੁੰਦਾ। ਉਹਨਾਂ ਨੇ ਤਾਂ ਆਪਦਾ ਜਿੱਦਾਂ ਉਹਨਾਂ ਨੂੰ ਲੋਟ ਲੱਗਿਆ, ਉਹਨਾਂ ਪਾ ਦੇਣੇ ਹੁੰਦੇ ਆ। ਸਾਨੂੰ ਮਨਜ਼ੂਰ ਹੋਵੇ ਕਰਨੇ ਪੈਂਦੇ ਆ, ਜੇ ਸਾਥੋਂ ਨਾ ਵੀ ਜਾਇਆ ਜਾਵੇ। ਅਸੀਂ ਜਾਈਏ ਲੈਣ ਤਾਂ ਅਸੀਂ ਜਿੱਦਾਂ ਮਰਜ਼ੀ ਉੱਥੋਂ ਜਾ ਕੇ ਅਸੀਂ ਲੈ ਸਕਦੇ ਹਾਂ, ਪਰ ਉਹਨਾਂ ਨੇ ਨਹੀਂ ਇਸ ਤਰ੍ਹਾਂ ਕਰਨਾ ਹੁੰਦਾ। ਬਹੁਤ ਸੋਹਣਾ ਹੈਵੀ ਦੁਪੱਟਾ, ਇਹਦਾ ਵੀ ਰੇਟ 650 ਰਹੂਗਾ। ਦੇਖੋ ਜੀ, ਸ਼ਾਈਨਿੰਗ ਦੇਖੋ ਕਿੱਡੀ ਸੋਹਣੀ, ਕਿੱਡੀ ਸੋਹਣੀ ਲੁੱਕ ਬਣੀ ਹੋਈ ਆ। ਦੇਖੋ, ਇਹ ਵੀ ਹੈਵੀ ਨੇ ਦੁਪੱਟਾ, ਪਾਰਟੀ ਵੇਅਰ ਦੁਪੱਟਾ। ਇਹ ਵੀ ਤੁਸੀਂ ਕਿਹੜੇ ਸੂਟ ਨਾਲ ਲੈ ਸਕਦੇ ਹੋ? ਫਰੋਜੀ ਨਾਲ ਵੀ ਲੈ ਸਕਦੇ, ਪਰਪਲ ਨਾਲ ਲੈ ਸਕਦੇ ਹੋ, ਔਰੇਂਜ ਨਾਲ ਲੈ ਸਕਦੇ ਆ, ਗ੍ਰੇ ਕਲਰ ਵੀ ਇਹਦੇ ਵਿੱਚ ਹੈਗਾ ਵਾ। ਦੇਖ ਲਓ ਜੀ, ਪਰਪਲ, ਗ੍ਰੇ, ਮਸਟਰਡ ਕਲਰ, ਸਕਿਨ ਕਲਰ ਵੀ ਹੈਗਾ, ਕਈ ਕਲਰ ਇਹਦੇ ਵਿੱਚ ਹੀ, ਬਹੁਤ ਸੋਹਣਾ ਲੱਗਦਾ ਵਾ। ਤੁਸੀਂ ਵੀ ਲੈ ਸਕਦੇ ਪਾਰਟੀ ਵੇਅਰ ਦੁਪੱਟਾ ਬਹੁਤ ਘੱਟ ਰੇਟਾਂ ਤੇ। ਲਓ ਜੀ, 650 ਰੁਪਈਆ ਰੇਟ ਰਹੂਗਾ। ਤਿੰਨ ਪੀਸ ਰਹਿ ਗਏ, ਬਸ ਆਰਡਰ ਤੁਸੀਂ ਕਰ ਸਕਦੇ ਹੋ। ਲਓ ਜੀ, ਸਿੰਗਲ ਪੀਸ ਰਹਿ ਗਿਆ ਆਪਣੇ ਕੋਲੇ, ਇਹ ਤੁਹਾਨੂੰ ਦਿਖਾਤਾ। ਇੱਕ ਰਹਿ ਗਿਆ ਜੀ, ਇਹਦੇ ਵਿੱਚ ਫਲਾਵਰ ਚ ਆ ਗਿਆ। ਮੈਨੂੰ ਇਹਦਾ ਹੀ ਸੀਗਾ, ਮੈਂ ਕਿਹਾ ਭੈਣ ਦੇ ਦੁਪੱਟੇ ਨਾਲ ਕਿਤੇ ਆਹ ਨਾ ਨਾਲ ਰਲ ਜੇ। ਲਓ ਜੀ, ਦੇਖੋ, ਚਲੋ ਨਾਲੇ ਭੈਣ ਵੀਡੀਓ ਦੇਖ ਲੈਣ। ਭੈਣ ਦੇਖੋ, ਤੁਸੀਂ ਉਹੀ ਕੀਤਾ ਸੀ ਨਾ ਸਿਲੈਕਟ, ਆ ਤਾਂ ਨਹੀਂ ਸੀਗਾ, ਕਿਉਂਕਿ ਹਜੇ ਆਪਾਂ ਸਵੇਰੇ ਕਰਵਾਉਣਾ, ਭੈਣ ਨੇ ਪਹਿਲਾਂ ਵੀਡੀਓ ਦੇਖ ਲੈਣੀ ਆ। ਥੋੜਾ ਬਹੁਤਾ ਫਰਕ ਹੁੰਦਾ ਮੇਰਾ ਤਾਂ ਉਹਦੇ ਵਿੱਚ ਸ਼ਾਇਦ ਆਹ ਚੀਜ਼ ਪਰਪਲ ਜ਼ਿਆਦੇ ਆ, ਆਹ ਫਰੋਜੀ ਨੂੰ ਉਸ 'ਚ ਪਰਪਲ ਆ ਸ਼ਾਇਦ। ਲਓ ਜੀ, ਸਿੰਗਲ ਪੀਸ ਰਹਿ ਗਿਆ ਇਹ 650 ਵਾਲਾ ਚ ਸਿੰਗਲ ਦੋ ਪੀਸ ਬਚੇ ਆਪਣੇ ਕੋਲ, ਤੁਸੀਂ ਮੰਗਵਾ ਸਕਦੇ ਆ। ਥੋੜੇ ਘੱਟ ਰੇਟ ਤੇ ਆਪਾਂ ਤੁਹਾਨੂੰ ਸਵੇਰੇ ਦਿਖਾ ਦਾਂਗੇ, ਅੱਜ ਆਪਾਂ ਤੁਹਾਨੂੰ ਇਹ ਦਿਖਾ ਦਿੰਦੇ। ਸਿੰਗਲ ਸਿੰਗਲ ਪੀਸ ਰਹਿ ਗਏ ਆ। ਬਹੁਤ ਸੋਹਣੀ ਆ, ਪਾਰਟੀ ਵੇਅਰ ਦੁਪੱਟੇ ਆ, ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਮੰਗਾ ਕੇ ਰੱਖੋ। ਲਓ ਜੀ, ਬਹੁਤ ਖੁੱਲੇ ਡੁੱਲੇ ਬਹੁਤ ਨੇ। ਦੇਖੋ ਕਿੱਡੇ ਸੋਹਣੇ, ਕਲਰ ਵੀ ਬਹੁਤ ਸੋਹਣੇ, ਸ਼ਾਈਨਿੰਗ ਬਹੁਤ ਸੋਹਣੀ ਇਹਨਾਂ ਦੀ। ਮੈਂ ਤੁਹਾਨੂੰ ਅੱਗੇ ਵੀ ਦੱਸ ਦਿੰਦੀ, ਮੇਰੇ ਕਈਆਂ ਸੂਟਾਂ ਦੇ ਨਾਲ ਇਹਦੇ ਨਾਲ ਦੇ ਰੱਖੇ ਹੋਏ ਆ, ਕਿਉਂਕਿ ਆਪਾਂ ਉਹ ਚੱਕਰ 'ਚ ਨਹੀਂ ਵੜਦੇ ਹੁੰਦੇ ਦੁਪੱਟਾ ਤਿਆਰ ਤੁਰ ਕਰਨ ਦਾ। ਉਹ ਬਹੁਤ ਇੱਕ ਤਾਂ ਮਹਿੰਗਾ ਬਹੁਤ ਪੈਂਦਾ ਵਾ, ਇੱਕ ਉਹਨਾਂ ਦਾ ਟੈਨਸ਼ਨ ਬਹੁਤ ਹੁੰਦੀ ਆ। ਕਿਉਂਕਿ ਮੈਂ ਜਿਹੜਾ ਹੁਣ ਕੀਨ ਖਾ ਦਾ ਸੂਟ ਵੀ ਤਿਆਰ ਕੀਤਾ, ਮੇਰੇ ਤਾਂ ਉਹ ਇਦਾਂ ਦੇ ਹੀ ਮੇਰਾ ਤਾਂ ਰੱਖਿਆ ਹੋਇਆ ਦੁਪੱਟਾ, ਉਹ ਡਿਜ਼ਾਈਨ ਹੋਰ ਆ, ਤੇ ਆਪਾਂ ਤਾਂ ਕੋਈ ਟੈਨਸ਼ਨ ਨਹੀਂ ਹੈਗੀ, ਇਸ ਤਰ੍ਹਾਂ ਲੈ ਲੈਣਾ। ਲਓ ਜੀ, ਬਹੁਤ ਸੋਹਣਾ। ਇਹਨਾਂ 'ਚ ਰਹਿ ਗਏ ਦੋ ਪੀਸ, ਤੁਸੀਂ ਮੰਗਾਓ ਬਸ, ਵੀਡੀਓ ਦੇਖਣ ਸਾਰ ਆਰਡਰ ਕਰਵਾਓ। ਜੇ ਤੁਸੀਂ ਦੋਨੇ ਪੀਸ ਇਕੱਠੇ ਕਰਵਾਓਗੇ, ਤੁਹਾਨੂੰ ਕੋਰੀਅਰ ਚਾਰਜ ਆਪਾਂ ਤੁਹਾਥੋਂ ਨਹੀਂ ਲੈਂਦੇ, ਆਪਾਂ ਕੋਰੀਅਰ ਚਾਰਜ ਆਪਦਾ ਲੈ ਲਾਂਗੇ, ਜੇ ਤੁਸੀਂ ਦੋਨੇ ਪੀਸ ਇਕੱਠੇ ਮੰਗਵਾ ਲਏ ਤਾਂ, ਕਿਉਂਕਿ ਆਪਣੇ ਕੋਲ ਰਹਿ ਗਏ ਸਿੰਗਲ ਪੀਸ ਹੁਣ। ਤੇ ਚਲੋ ਆਪਾਂ ਭੈਣਾਂ ਦਾ ਵੀ ਭਲਾ ਕਰ ਦਾਂਗੇ, ਦੋਨੇ ਪੀਸ ਰਹਿ ਗਏ ਸਿੰਗਲ ਇਹ, ਤੇ ਤੁਸੀਂ ਆਪਾਂ ਕੋਰੀਅਰ ਚਾਰਜ ਆਪਾਂ ਆਪਦੇ ਕੋਲੋਂ ਲਾ ਦਾਂਗੇ ਜੇ ਤੁਸੀਂ ਇਕੱਠੇ ਮੰਗਵਾਏ ਤਾਂ। ਜੇ ਤੁਸੀਂ ਇੱਕ ਮੰਗਵਾਇਆ, ਤੁਹਾਨੂੰ ਕੋਰੀਅਰ ਚਾਰਜ ਆਪ ਲਾਉਣਾ ਪਊਗਾ। ਲਓ ਜੀ, ਬਹੁਤ ਵੱਡੇ ਖੁੱਲੇ ਡੁੱਲੇ ਬਹੁਤ ਜ਼ਿਆਦੇ ਆ। ਲਓ, ਤੇ ਠੰਡ ਨੇ ਤੋੜਤਾ ਰਿਕਾਰਡ ਜੀ। ਪਿਛਲੇ ਸਾਲ ਠੰਡ ਨਹੀਂ ਸੀ ਪਈ ਤੇ ਐਤਕੀ ਠੰਡ ਬਹੁਤ ਪਈ ਆ। ਚਲੋ ਜੀ, ਠੀਕ ਆ, ਬਹੁਤ ਧੰਨਵਾਦ ਆਪਣੇ ਨਾਲ ਜੁੜਨ ਦਾ। ਲਓ ਜੀ, ਦੋਨੇ ਪੀਸ ਇਕੱਠੇ ਮੰਗਾ ਲਓ ਤੁਸੀਂ, ਕੋਰੀਅਰ ਚਾਰਜ ਆਪਾਂ ਸੋਥੋਂ ਨਹੀਂ ਲੈਂਦੇ ਗੇ। 1300 ਤੁਹਾਡੇ ਘਰੇ ਪਹੁੰਚ ਜੂਗਾ।
ਚਲੋ ਜੀ, ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਹੁਣ ਆਪਾਂ ਵੀਡੀਓ ਕਰਦੇ ਐਂਡ, ਆਪਾਂ ਨਾਲੇ ਪੀਂਦੇ ਹਾਂ ਚਾਹ, ਨਾਲੇ ਆਪਾਂ ਕੰਮ ਧੰਦੇ ਹੋਰ ਕਰਦੇ ਹਾਂ। ਚਲੋ ਜੀ, ਠੀਕ।